ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਜਗਮੀਤ ਸਿੰਘ ਹਰਿਆਊ ਜਿੰਦਾਬਾਦ, ਜਗਮੀਤ ਸਿੰਘ ਹਰਿਆਊ ਜਿੰਦਾਬਾਦ, ਬਾਦਲ ਜਿੰਦਾਬਾਦ, ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਗਮੀਤ ਸਿੰਘ ਹਰਿਆਊ ਜਿੰਦਾਬਾਦ, ਜਗਮੀਤ ਸਿੰਘ ਹਰਿਆਊ ਜਿੰਦਾਬਾਦ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਸਮੂਹ ਪੰਜਾਬੀਆਂ ਨੂੰ, ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ, ਸਿੱਖ ਸੰਗਤ ਨੂੰ ਵਧਾਈਆਂ ਦੇਣਾ ਚਾਹੁੰਦਾ। ਕੱਲ ਡੈਲੀਗੇਟ ਇਜਲਾਸ ਸੀ ਸ਼੍ਰੋਮਣੀ ਅਕਾਲੀ ਦਲ ਦਾ, ਜੋ ਕਿ ਦੋ ਮਹੀਨੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਮਿਹਨਤੀ ਵਰਕਰਾਂ ਨੇ ਬਹੁਤ ਮਿਹਨਤ ਦੇ ਨਾਲ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਭਰਤੀ ਕੀਤੀ, ਜਿਹਦੇ ਤੋਂ ਡੈਲੀਗੇਟ ਚੁਣੇ ਗਏ। ਕੱਲ ਅੰਮ੍ਰਿਤਸਰ ਵਿਖੇ ਤੇਜਾ ਸਿੰਘ ਸੁਮਨ- ਸੁਤੰਤਰੀ ਹਾਲ ਦੇ ਵਿੱਚ ਡੈਲੀਗੇਟ ਇਜਲਾਸ ਕੀਤਾ ਗਿਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋਈ। ਬੜੇ ਲੋਕਤਾਂਤਰਿਕ ਢੰਗ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਗਿਆ। ਅੱਜ ਸ਼੍ਰੋਮਣੀ ਅਕਾਲੀ ਦਲ ਇਸ ਵਿਸਾਖੀ ਦੇ ਪਵਿੱਤਰ ਮੌਕੇ ਤੇ ਕਾਨਫਰੰਸ ਕਰ ਰਿਹਾ ਹੈ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਸੋ ਹਲਕੇ ਸ਼ੁਤਰਾਣੇ ਤੋਂ ਤੇ ਸਮਾਣੇ ਤੋਂ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਉਸ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਜਾ ਰਹੀਆਂ ਨੇ। ਹੁਣ ਅਸੀਂ ਪਾਤੜਾਂ ਤੋਂ ਚੱਲੇ ਆ ਤੇ ਬਾਕੀ ਸੰਗਤਾਂ ਸਾਨੂੰ ਸੰਗਰੂਰ ਤੋਂ ਅੱਗੇ ਜਾ ਕੇ ਰਲਣਗੀਆਂ। ਹਲਕਾ ਸ਼ੁਤਰਾਣਾ ਤੋਂ ਅੱਜ ਪੰਜ ਬੱਸਾਂ ਚੱਲੀਆਂ ਨੇ। ਸੋ ਮੈਂ ਸਾਰੇ ਪਹਿਲਾਂ ਤਾਂ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ, ਕਿਉਂਕਿ ਵਾਢੀ ਦਾ ਸੀਜ਼ਨ ਚੱਲਦਾ ਪਿਆ, ਸਾਰੇ ਬਹੁਤ ਵਿਅਸਤ ਨੇ। ਇਹਨਾਂ ਨੇ ਫਿਰ ਵੀ ਆਪਣੀ ਮਾਂ ਪਾਰਟੀ ਦੇ ਲਈ ਜੋ ਇਹਨਾਂ ਦੇ ਮਨ ਦੇ ਵਿੱਚ ਪਿਆਰ ਤੇ ਸਤਿਕਾਰ ਹੈ ਤੇ ਨਵੇਂ ਪ੍ਰਧਾਨ ਚੁਣੇ ਜਾਣ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਚੁਣੇ ਜਾਣ ਤੇ ਜੋ ਉਤਸ਼ਾਹ ਹੈ, ਇਹਨਾਂ ਨੇ ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਸਾਡੇ ਨਾਲ ਚੱਲੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨ ਲਈ ਅੱਜ ਤੋਂ ਬਾਅਦ ਸਾਰੀਆਂ ਕੋਸ਼ਿਸ਼ਾਂ ਤੇ ਵੱਡੇ ਹੰਭਲੇ ਮਾਰੇ ਜਾਣਗੇ। ਹਲਕੇ ਸ਼ੁਤਰਾਣੇ ਤੋਂ ਜੀ ਚਾਰ ਡੈਲੀਗੇਟ, ਕਿਉਂਕਿ ਸਾਰੇ ਹੀ ਜੋ ਡੈਲੀਗੇਟ ਕੋਟਾ ਫਿਕਸ ਸੀ, ਜੋ ਸਟੇਟ ਜਾਂ ਕੌਮੀ ਡੈਲੀਗੇਟ ਕਹਿ ਦਈਏ, ਸਾਰੇ ਹਲਕਿਆਂ ਦੇ ਵਿੱਚੋਂ ਚਾਰ ਚਾਰ ਡੈਲੀਗੇਟ ਚੁਣੇ ਗਏ ਨੇ। ਸਾਡੇ ਇੱਥੋਂ ਸਾਡੇ ਹਲਕਾ ਇੰਚਾਰਜ ਬਾਬੂ ਕਬੀਰਦਾਸ ਜੀ, ਸਰਦਾਰ ਗੁਰਬਚਨ ਸਿੰਘ ਮੌਲਵੀ ਵਾਲਾ ਜੀ, ਜੋਗਿੰਦਰ ਸਿੰਘ ਬਾਵਾ ਜੀ ਤੇ ਮਹਿੰਦਰ ਸਿੰਘ ਲਾਲਵਾ ਜੀ ਨੂੰ ਇੱਥੋਂ ਸੰਗਤਾਂ ਨੇ ਡੈਲੀਗੇਟ ਚੁਣ ਕੇ ਭੇਜਿਆ, ਜਿਨ੍ਹਾਂ ਨੇ ਕੱਲ ਨਵੇਂ ਪ੍ਰਧਾਨ ਦੀ ਚੋਣ ਦੇ ਵਿੱਚ ਅਹਿਮ ਯੋਗਦਾਨ ਪਾਇਆ।
ਤੇ ਸਮਾਣੇ ਤੋਂ?
ਸਮਾਣੇ ਤੋਂ ਜੀ ਮੈਂ ਦਾਸ ਖੁਦ ਜਗਮੀਤ ਸਿੰਘ ਹਰਿਆਊ ਡੈਲੀਗੇਟ ਆ, ਮਲਕੀਤ ਸਿੰਘ ਚੀਮਾ ਅਮਰਜੀਤ ਸਿੰਘ ਪੰਜਰਥ ਤੇ ਗੁਰਸੇਵਕ ਸਿੰਘ ਲੰਬਰਦਾਰ, ਚਾਰ ਡੈਲੀਗੇਟ ਉੱਥੋਂ ਬਣੇ। ਕੱਲ ਅਸੀਂ ਉੱਥੇ ਡੈਲੀਗੇਟ ਇਜਲਾਸ 'ਚ ਸੀ। ਬਹੁਤ ਉਤਸ਼ਾਹ, ਸਾਰੇ ਹਲਕਾ ਇੰਚਾਰਜ, ਐਸਜੀਪੀਸੀ ਮੈਂਬਰ, ਸਰਕਲ ਪ੍ਰਧਾਨ, ਡੈਲੀਗੇਟ ਸਾਰੇ ਜੋ ਪੰਜਾਬ 'ਚੋਂ ਚੁਣ ਕੇ ਗਏ ਨੇ, ਇੱਕੋ ਨਾਮ ਉੱਥੇ ਵਾਰ-ਵਾਰ ਗੂੰਜਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜੇ ਕੋਈ ਹੋ ਸਕਦਾ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਜੇ ਕਿਸੇ ਦੀ ਰਹਿਨੁਮਾਈ ਹੇਠ ਹੋ ਸਕਦੀ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਕੱਲ ਉੱਥੇ ਤਕਰੀਬਨ ਸਾਰੇ ਪ੍ਰਣ ਕਰਕੇ ਗਏ ਨੇ ਕਿ ਪਿਛਲੇ ਅੱਠ ਸਾਲਾਂ 'ਚ ਜੋ ਪੰਜਾਬ ਦਾ ਮਾੜਾ ਹਾਲ ਦੋ ਸਰਕਾਰਾਂ ਨੇ ਕੀਤਾ ਹੈ, ਕੱਲ ਉੱਥੇ ਉੱਨੀ ਮਤੇ ਪੇਸ਼ ਕੀਤੇ ਗਏ ਨੇ ਜੋ ਪੰਜਾਬ ਦੇ ਲਈ, ਚਾਹੇ ਪਾਣੀਆਂ ਦਾ ਹੈ, ਚਾਹੇ ਸਾਡੇ ਪੰਜਾਬੀ ਬੋਲਦੇ ਸੂਬਿਆਂ ਦਾ ਹੈ, ਚਾਹੇ ਇੱਥੋਂ ਦੀ ਅਰਥ ਵਿਵਸਥਾ ਦਾ ਹੈ, ਬੰਦੀ ਸਿੰਘਾਂ ਦਾ ਹੈ, ਕਿਸਾਨਾਂ ਦੇ, ਸਾਰੇ ਉੱਨੀ ਮਤੇ ਬਹੁਤ ਅਹਿਮ ਜੋ ਪੰਜਾਬ ਦੇ ਲਈ ਉੱਨੀ ਮਤੇ ਨੇ, ਉਹ ਡੈਲੀਗੇਟ ਇਜਲਾਸ ਦੇ ਵਿੱਚ ਪਾਏ ਗਏ ਨੇ ਤੇ ਉਹ ਉੱਨੀ ਮਤਿਆਂ ਤੇ ਸ਼੍ਰੋਮਣੀ ਅਕਾਲੀ ਦਲ ਵਰਕ ਕਰੇਗਾ, ਕੰਮ ਕਰੇਗਾ ਤੇ ਪੰਜਾਬ ਨੂੰ ਦੁਬਾਰਾ ਤਰੱਕੀ ਦੇ ਰਾਹ ਤੇ, ਭਾਈਚਾਰਕ ਸਾਂਝ ਦੇ ਰਾਹ ਤੇ ਤੋਰੇਗਾ।